ਤੇਰੀ ਯਾਦ ਦਿਲਾਂ ਨੂੰ ਆਵੇ, ਪਟਣੇ ਵਾਲਿਆ ਮਾਹੀਆ। ਅਨੰਦਪੁਰ ਛੱਡ ਕੇ ਜੰਗਲੀ ਡੇਰਾ ਤੂੰ ਲਾਇਆ ਸੰਤ ਸਿਪਾਹੀਆ। ਬਾਜ ਨਾ ਹੱਥ ਤੇ ਸੀਸ ਨਕਲ ਗਈ, ਅੱਜ ਨੀਲਾ ਨਜ਼ਰੀ ਨਾ ਆਵੇ। ਮਾਤ ਪਿਤਾ ਪੁੱਤ ਵਾਰ ਕੇ ਚਾਰੇ, ਤੇਰੀ ਮੁੱਕੀ ਮੰਜ਼ਿਲ ਨਾ ਰਾਹੀਆ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰ ਪੁੱਤ ਵਾਰੇ ਦੇਸ਼ ਤੋਂ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਦੇਸ਼ ਤੋਂ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਕਿਹੜਾ ਬੱਚਾ ਛੋਟੀ ਉਮਰੇ ਜਿਹੜਾ ਆਪਣੇ ਪਿਤਾ ਨੂੰ ਕਹਿ ਸਕਦਾ,
ਤੁਹਾਡੇ ਸੀਸ ਵਾਰੇ ਤੋਂ ਬਿਨਾ ਹਿੰਦੂ ਧਰਮ ਜਿੰਦਾ ਨਹੀਂ ਰਹਿ ਸਕਦਾ।
ਉਮਰ ਨਿਆਣੀ ਆਪ ਦੀ ਪਿਤਾ ਤੋਰ ਦਿੱਤਾ ਦੇਣ ਕੁਰਬਾਨੀ। ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ।
ਚਾਰੇ ਪੁੱਤ ਵਾਰੇ ਦੇਸ਼ ਤੋਂ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਖੰਡੇ ਨਾਲ ਖੋਰ ਖੋਰ ਕੇ ਸਾਡੇ ਦਿਲਾਂ ਉੱਤੋਂ ਹੰਗਤਾ ਉਤਾਰੀ।
ਸਾਰਿਆਂ ਨੂੰ ਇੱਕ ਕਰਤਾ, ਜਾਤ ਪਾਤ ਵਾਲੀ ਤੋੜ ਕੇ ਬਿਮਾਰੀ।
ਆਖਿਆ ਪਿਆਰੇ ਪੰਜਾਂ ਨੂੰ ਹੋਵੇ ਜ਼ੁਲਮ ਤੇ ਤੇਗੀ ਉਠਾਨੀ। ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ।
ਚਾਰੇ ਪੁੱਤ ਵਾਰੇ ਦੇਸ਼ ਤੋਂ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਕੱਚੀ ਚਮਕੌਰ ਦੀ ਗੜੀ ਉਹ ਪਾਇਆ ਦਸ ਲੱਖ ਵੈਰੀਆਂ ਨੇ ਘੇਰਾ।
ਦਾਨੀਆਂ ਜਰਾ ਨਾ ਡੋਲਿਓ, ਹੱਥੀ ਪੁੱਤ ਤੋਰੇ ਤਨ ਤੇਰਾ ਜੇਰਾ।
ਹੋ ਗਏ ਸ਼ਹੀਦ ਲਾਡਲੇ ਉਹ ਮਾਰ ਵੈਰੀਆਂ ਦੇ ਸੀਨਿਆਂ ਚ ਕੰਨੀ। ਧੰਨ ਗੁਰੂ ਬਾਜਾਂ ਵਾਲਿਆ ਤੇਰਾ ਹੋਰ ਨਾ ਜਗਤ ਵਿੱਚ ਸਾਨੀ।
ਚਾਰੇ ਪੁੱਤ ਵਾਰੇ ਦੇਸ਼ ਤੋਂ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਛੋਟੇ ਦੋਵੇਂ ਲਾਲ ਲਾਡਲੇ ਮਾਤਾ ਗੁਜਰੀ ਨੂੰ ਗੰਗੂ ਖੇੜੀ ਲੈ ਗਿਆ।
ਮਾਇਆ ਮੋਹਣੀ ਮੱਤ ਮਾਰਤੀ, ਥੈਲੀ ਮੋਹਰਾਂ ਦੀ ਚੋਰਾ ਕੇ ਪਾਪੀ ਬਹਿ ਗਿਆ।
ਉਹ ਥਾਣੇ ਜਾ ਰਿਪੋਰਟ ਕਰਤੀ, ਓ ਥਾਣੇ ਜਾ ਰਿਪੋਰਟ ਕਰਤੀ, ਉਹ ਪਾਪੀ ਦਿਲੋਂ ਨਾ ਗਵਾਈ ਬੇਈਮਾਨੀ। ਧੰਨ ਗੁਰੂ ਬਾਜਾਂ ਵਾਲਿਆ ਤੇਰਾ ਹੋਰ ਨਾ ਜਗਤ ਵਿੱਚ ਸਾਨੀ।
ਚਾਰੇ ਪੁੱਤ ਵਾਰੇ ਦੇਸ਼ ਤੋਂ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਰੱਖ ਦੇ ਕਲਮ ਮੌਜੀਆ ਲਿਖ ਹੋਣੀਆਂ ਨੀ ਤੈਥੋਂ ਕੁਰਬਾਨੀਆਂ।
ਜਿੰਨੇ ਦੁੱਖ ਝੱਲੇ ਸ਼ਹਿਨਸ਼ਾਹ ਵਾਰਾਂ ਜਾਣੀਆਂ ਨੀ ਤੇਰੇ ਤੋਂ ਬਿਆਨੀਆਂ।
ਰੱਖ ਦੇ ਕਲਮ ਮੌਜੀਆ ਲਿਖ ਹੋਣੀਆਂ ਨੀ ਤੈਥੋਂ ਕੁਰਬਾਨੀਆਂ।
ਜਿੰਨੇ ਦੁੱਖ ਝੱਲੇ ਸ਼ਹਿਨਸ਼ਾਹ ਵਾਰਾਂ ਜਾਣੀਆਂ ਨੀ ਤੇਰੇ ਤੋਂ ਬਿਆਨੀਆਂ।
ਰੋਂਦੀ ਕਲਮ ਦਾਤਿਆ ਲਿਖ ਜਦੋਂ ਪਰ ਦਰਦ ਕਹਾਣੀ। ਧੰਨ ਗੁਰੂ ਬਾਜਾਂ ਵਾਲਿਆ ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਦੇਸ਼ ਤੋਂ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।